ਲਓ ਵੀ ਮਿੱਤਰੋ, ਅੱਜ ਪੂਰੇ ਟੌਪ ਦਾ ਘੋੜਾ ਬਣਨ ਵਾਲਾ ਖਾਨਦਾਨ DNA ਵਾਲਾ, ਇਹਦੇ ਬਾਪ ਦਾ ਵੀ DNA ਹੋਇਆ ਤੇ ਬੱਚੇ ਦਾ ਵੀ DNA ਹੋ ਜਾਣਾ ਤੇ ਸਿਰਫ ਹਜ਼ਾਰਾਂ 'ਚ ਦੇ ਦੇਣਾ ਆਪਾਂ। ਪੂਰੇ ਟੌਪ ਦਾ ਘੋੜਾ ਬਣਨ ਵਾਲਾ, ਮਾਂ ਵੀ ਬਹੁਤ ਚੰਗੀ ਆ ਤੇ ਪਿਓ ਵੀ ਚੈਂਪੀਅਨ ਬਣਿਆ ਹੋਇਆ, DNA ਹੋਇਆ। ਸਾਰੀ ਡਿਟੇਲ ਦਵਾਂਗੇ ਵੀਡੀਓ 'ਚ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਤਰੀਕ 10 ਨਵੰਬਰ 2025 ਦੀ ਇਹ ਵੀਡੀਓ ਤੇ ਅੱਜ ਵਛੇਰਾ ਲਿਆਂਦਾ 3.5 4 ਮਹੀਨਿਆਂ ਦਾ, ਦੇਮਨ ਲੱਗੀ ਹੋਈ ਆ, ਬਾਲ ਭੌਰੀਆਂ ਦਾ ਸਾਫ ਆ, ਬਾਹਲਾ ਜ਼ਿਆਦਾ ਚੰਗਾ ਟੌਪ ਦਾ ਘੋੜਾ ਬਣਨ ਵਾਲੇ, ਕਿਉਂਕਿ ਮਾਂ ਪਿਓ ਦਾਦਾ ਪੜਦਾਦਾ ਪੂਰੇ ਟੌਪ ਦੇ ਆ, ਬਣੂ ਵੀ 100% ਘੋੜਾ ਤੇ ਬਾਕੀ ਬੱਚੇ ਦਾ DNA ਹੋ ਜਾਣਾ। ਤੇ ਤੁਹਾਨੂੰ ਇੰਨੀ ਚੀਜ਼ ਦੀ ਗਾਰੰਟੀ ਦਿੱਤੀ, ਆਹ ਰੇਟ 'ਚ DNA ਵਾਲਾ ਬੱਚਾ ਇਹਦੀ ਬਰਾਬਰ ਦੀ ਕੁਆਲਿਟੀ ਦਾ ਮਿਲ ਜੇ ਫੇਰ ਕਹੋ ਬਾਈ ਯਾਰ ਤੂੰ ਰੇਟ ਮਹਿੰਗਾ ਲਾਇਆ। ਜਿਹੜੀ ਚੀਜ਼ ਆਪਣੀ ਮੰਨ ਲਓ ਮਸ਼ਹੂਰ ਆ ਵੀ ਆਪਾਂ ਮਾਰਕੀਟ ਨਾਲੋਂ ਸਸਤਾ ਜਾਨਵਰ ਦਿੰਦੇ ਆ, ਪਰ ਚੀਜ਼ ਕੁਆਲਿਟੀ ਬਰਾਬਰ ਦੀ ਹੋਊ। ਤੋ ਦੋਸਤੋ, ਸਾਰੀ ਡਿਟੇਲ ਵੀਡੀਓ ਦੇ ਵਿੱਚ ਦਵਾਂ, ਬਸ ਤੁਸੀਂ ਵੀਡੀਓ ਪ੍ਰੋਪਰ ਦੇਖ ਲਓ ਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, 3.5 ਤੋਂ 4 ਮਹੀਨੇ ਬੱਚੇ ਦੀ ਉਮਰ ਆ, ਰੰਗ ਪੂਰਾ ਕਾਲਾ, ਥੋੜ੍ਹਾ ਜਿਹਾ ਜਿਵੇਂ ਹੁਣ ਮੌਸਮ ਚੇਂਜ ਹੁੰਦਾ, ਠੰਡ ਆ ਚੱਲੀ, ਬੱਚਾ ਛੋਟਾ ਹੋਣ ਕਰਕੇ ਨਵਾਇਆ ਨਹੀਂ, ਉੱਦਾਂ ਹੀ ਝਾੜ ਕੇ ਵੀਡੀਓ ਪਾਤੀ। ਮੱਥੇ ਫੁੱਲ ਆ ਬੱਚੇ ਦੇ, ਗਰਦਨ ਦਾ ਕੁੰਡ ਕੁੰਡ ਦੇਖੋ ਕਿੰਨਾ ਜ਼ਿਆਦਾ ਚੰਗਾ, 62 ਇੰਚ ਦੀ ਇਹਦੀ ਮਾਂ ਦੋਸਤੋ ਦੇਵਲੀ ਲਾਈਨ ਚੋਂ। ਤੇ ਬਾਪ ਦਾਦੇ ਦੀ ਗੱਲ ਕਰੀਏ ਤਾਂ ਦੋਸਤੋ ਤੂਫਾਨ, ਤੂਫਾਨ ਤੋਂ ਆਲੀਸ਼ਾਨ, ਆਲੀਸ਼ਾਨ ਦਾ ਕਾਲਾ ਕਾਂਟਾ, ਕਾਲੇ ਕਾਂਟੇ ਦਾ ਬੱਚਾ ਅਨਮੋਲ ਰਤਨਾ ਜਿਹੜਾ ਪਿੰਡ ਘੋਲੀਏ ਖੜਾ, DNA ਹੋਇਆ, ਚੈਂਪੀਅਨ ਬਣਿਆ ਹੋਇਆ ਤੇ ਉਹਦਾ ਬੱਚਾ, ਚਾਹੇ ਬੱਚੇ ਦਾ ਤੁਸੀਂ DNA ਕਰਾ ਲਿਓ, ਆਪਾਂ ਵੀਡੀਓ ਦੇ ਵਿੱਚ ਇਹ ਚੀਜ਼ ਦੀ ਗਾਰੰਟੀ ਦਿੰਦੇ ਆ ਵੀ ਇਹ ਗਾਰੰਟੀ ਨਾਲ ਅਨਮੋਲ ਰਤਨ ਘੋੜੇ ਦਾ ਸਾਰਾ। ਤੁਸੀਂ ਬਾਕੀ ਘੋੜੇ ਵਾਲੇ ਬਾਈ ਹੁਣਾਂ ਤੋਂ ਵੀ ਕਨਫਰਮ ਕਰ ਸਕਦੇ ਹੋ, ਜੇ ਆਪਣਾ ਸੌਦਾ ਹੋਇਆ ਤੁਹਾਨੂੰ ਜਿਹੜੇ ਪਿੰਡ ਜੰਮਿਆ ਪਲਿਆ ਸਾਰਾ ਐਡਰੈਸ ਦੇ ਦਾਂਗੇ, ਮਾਲਕ ਦਾ ਨਾਂ ਦੱਸ ਦਾਂਗੇ, ਤੁਸੀਂ ਆਪਦਾ ਚਾਹੇ ਘੋੜੇ ਵਾਲੇ ਤੋਂ ਕਨਫਰਮ ਕਰ ਲਓ। ਨਹੀਂ 1 ਸਾਲ ਦਾ ਜਦੋਂ ਬੱਚਾ ਹੋ ਗਿਆ ਤਾਂ DNA ਹੋ ਜਾਣਾ। ਰੇਟ ਹਜ਼ਾਰਾਂ 'ਚ, ਬਾਲ ਭੌਰੀਆਂ ਦਾ ਸਾਫ਼ ਆ ਜੀ, ਦੇਮਨ ਲੱਗੀ ਹੋਈ ਹੈ ਬੱਚੇ ਦੇ ਮੱਥੇ ਸਿੰਗਲ ਭੌਰੀ ਹੈ ਤੇ ਪੂਰਾ ਪੁੱਠੇ ਪੱਠੇ ਦਾ ਬਹੁਤ ਸੋਹਣਾ, ਲੱਤ ਦੀ ਨਲੀ ਨੂਲੀ ਦੇਖੋ ਕਿੰਨੀ ਲੰਮੀ ਆ, ਪੂਰਾ ਟੌਪ ਦਾ ਬਣੂ। ਜਿਹੜੇ ਵੀ ਭਰਾ ਦੇ ਪਸੰਦ ਹੋਏ ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਧੰਨਵਾਦ।